ਉਹ ਹਮੇਸ਼ਾ ਸਾਧ ਸੰਗਤ ਜੀ ਯਾਦ ਰੱਖੇ ਜਾਂਦੇ ਜਿਹੜੇ ਪੰਥ ਲਈ ਮਰੇ ਨੇ ਪੰਥ ਲਈ ਜਿਉਣੇ ਉਹ ਹਮੇਸ਼ਾ ਪੰਥ ਦੇ ਦਿਲਾਂ 'ਚ ਵਸਦੇ ਹੁੰਦੇ ਪਰ ਉਹਨਾਂ ਮਰਜੀਵੜਿਆਂ ਦੇ ਵਿੱਚੋਂ ਹੀ ਇੱਕ ਮਹਾਨ ਜੋਦਾ ਸੁਰਬੀ ਤੇ ਆਗੂ ਮਾਨਯੋਗ ਸਿੰਘ ਸਾਹਿਬ ਬਾਬਾ ਸਾਹਿਬ ਸਿੰਘ ਜੀ ਕਲਾਕਾਰੀ ਸਾਹਿਬ ਜੋ ਸ਼ਰੋਮਣੀ ਅਕਾਲੀ ਪੰਥ ਬੁੱਢਾ ਦਲ ਦੇ ਬਹੁਤ ਵੱਡੇ ਮਹਾਨ ਨੇਤਦਰ ਕਰਨ ਵਾਲੇ ਜਥੇਦਾਰ ਸਨ ਅੱਜ ਅਸੀਂ ਉਹਨਾਂ ਦੀ ਯਾਦ ਦੇ ਵਿੱਚ ਬੁੜੇ ਬੈਠੇ ਹਾਂ ਔਰ ਆਪਣੇ ਵਡੇਰਿਆਂ ਤੇ ਬਾਤ ਕਿਸ ਗੱਲੋਂ ਕਰੀਦਾ ਆਪਣੇ ਵਡੇਰਿਆਂ ਦੀਆਂ ਕਥਾਵਾਂ ਕਿਸ ਗੱਲੋਂ ਅਸੀਂ ਪੜਦੇ ਆਂ ਕਿਸ ਗੱਲੋਂ ਸੁਣਦੇ ਆਂ ਅਸੀਂ ਇਸ ਗੱਲੋਂ ਵਡੇਰਿਆਂ ਤੇ ਮਾਣ ਕਰਦੇ ਆਂ ਇਸ ਗੱਲੋਂ ਅਸੀਂ ਵਡੇਰਿਆਂ ਦੀਆਂ ਕਥਾਵਾਂ ਸੁਣਦੇ ਆਂ ਤਾ ਕਿ ਅਸੀਂ ਵੀ ਵਡੇਰਿਆਂ ਦੇ ਪਾਏ ਹੋਏ ਨਕਸ਼ੇ ਕਦਮਾਂ ਦੇ ਉੱਤੇ ਚੱਲ ਸਕੀਏ ਉਹਨਾਂ ਵਰਗੇ ਦੇਸ਼ਕ ਨਾ ਬਣ ਸਕੀਏ ਪਰ ਘਟੋ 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 ਉਹਨਾਂ ਦੇ ਪਰਛਾਵੇਂ ਵਰਗਾ ਬਣਨ ਦਾ ਯਤਨ ਜਿਹੜਾ ਹੈ ਉਹ ਜ਼ਰੂਰ ਕਰ ਸਕੀਏ ਤੇ ਜੇ ਅਸੀਂ ਸੀਨਾ ਬਸੀਨਾ ਆਪਣੇ ਵਡੇਰਿਆਂ ਦੇ ਪਾਏ ਹੋਏ ਯਤਨਾਂ ਤੇ ਵਡੇਰਿਆਂ ਦੇ ਪਾਏ ਹੋਏ ਪੁਰਣਿਆਂ ਦੇ ਉੱਤੇ ਕਦਮ ਰੱਖਦੇ ਤੁਰਦੇ ਜਾਂਦੇ ਹਾਂ ਤੇ ਕਦੇ ਸੂਰਬੀਰ ਕੌਮ ਦੇ ਵਿੱਚੋਂ ਮੁੱਕਲੇ ਨਹੀਂ ਆ ਕਦੇ ਯੋਧੇ ਕੌਮ ਦੇ ਵਿੱਚੋਂ ਮੁੱਕਲੇ ਨਹੀਂ ਜੇ ਸ਼ਰੋਮਣੀ ਅਕਾਲੀ ਪੰਥ ਬੁੱਢਾ ਦਲ ਦੀ ਗੱਲ ਕਰੀਏ ਤਾਂ ਸ਼ਰੋਮਣੀ ਅਕਾਲੀ ਪੰਥ ਬੁੱਢਾ ਦਲ ਦੀਆਂ ਬਹੁਤ ਵੱਡੀਆਂ ਢੇੜਾਂ ਨੇ ਬਹੁਤ ਵੱਡੀਆਂ ਢੇੜਾਂ 700 ਸਾਲ ਦਾ ਮੁਗਲ ਰਾਜ ਛੋਟਾ ਮोटा ਰਾਜ ਨਹੀਂ ਸੀ ਬਹੁਤ ਵੱਡਾ ਰਾਜ ਸੀ ਜਿਹੜਾ ਬਾਬਰ ਤੋਂ ਸ਼ੁਰੂ ਹੋਇਆ ਸੀ 700 ਸਾਲ ਮੁਗਲਾਂ ਨੇ ਭਾਰਤ ਦੇ ਉੱਤੇ ਰਾਜ ਕੀਤਾ ਉਸ ਤੋਂ ਪਹਿਲਾਂ ਹੋਰ ਬਹੁਤ ਆਏ ਡੋਦੀ ਆਏ ਮੰਗੋਲ ਆਏ ਹੂਨ ਆਏ ਸ਼ਾਤਾਏ ਕੁਸਾਨ ਆਏ 700 ਸਾਲ ਮੁਗਲ ਦਾ ਲੋਕ ਇਹ ਮੰਨਣ ਲੱਗ ਪਏ ਸੀ ਕਿ ਭਾਰਤ ਦੀ ਧਰਤੀ ਦੇ ਉੱਤੇ ਕੋਈ ਐਸਾ ਸੂਰਬੀਰ ਪੈਦਾ ਨਹੀਂ ਹੋਣਾ ਜਿਹੜਾ ਮੁਗਲ ਰਾਜ ਦੀਆਂ ਘੜਾ ਖਵਾ ਸਕੇ ਕੋਈ ਐਸਾ ਪੈਦਾ ਨਹੀਂ ਹੋਣਾ ਜਿਹੜਾ ਮੁਗਲ ਰਾਜ ਦੀਆਂ ਜੁੜਾਂ ਨੂੰ ਕੁੱਟ ਸਕੇ ਇਹ ਧਾਰਨਾ ਲੋਕਾਂ ਦੇ ਘਰਾਂ ਦੇ ਵਿੱਚ ਘਰ ਘਰ ਗਈ ਸੀ ਇਸ ਕਰਕੇ ਕੋਈ ਵੀ ਮੁਗਲ ਰਾਜ ਦੇ ਖਿਲਾਫ ਆਵਾਜ਼ اٹھਾਉਣੀ ਬੜੀ ਦੂਰ ਦੀ ਗੱਲ ਚੋਂ ਤੱਕ ਵੀ ਨਹੀਂ ਸੀ ਕਰਨ ਲਈ ਤਿਆਰ ਪਰ ਪਹਿਲੀ ਵਾਰ ਜੇ ਕਿਸੇ ਨੇ ਇਹਨਾਂ ਮੁਗਲਾਂ ਨੂੰ ਤਲਕਾਰਿਆ ਤੇ ਪਤਾ ਹੈ ਉਹ ਕੌਣ ਸੀ ਉਹ ਸੀ 3 ਦੁਨੀਆ ਦੇ ਵਾਦੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਨ੍ਹਾਂ ਨੇ ਉਂਗਲ ਕਰਕੇ ਕਿਹਾ ਉਹ ਬਾਬਰ ਤੂੰ ਬਾਬਰ ਨਹੀਂ ਹੈ ਤੂੰ ਜਾਬਰ ਹੈ ਜਾਬਰ ਇਹ ਕੋ ਛੋਟੀ ਮੋਟੀ ਗੱਲ ਨਹੀਂ ਸੀ ਬਾਬਰ ਦੇ ਮੂੰਹ ਦੇ ਉੱਤੇ ਬਾਬਰ ਨੂੰ ਜਾਬਰ ਕਹਿਣਾ ਏ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਹੀ ਕਹਿ ਸਕਦੇ ਸਨ ਪਹਿਲੀ ਵੇਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਬਾਬਰ ਨੂੰ ਜਾਬਰ ਕਿਹਾ ਜਦੋਂ ਹਮਾਇੂ ਦਾ ਦੌਰ ਆਇਆ ਹਮਾਇੂ ਆਇਆ ਗੋਦਵਾਲ ਸਾਹਿਬ ਦੀ ਪਾਵਨ ਧਰਤੀ ਦੇ ਉੱਤੇ ਤਨ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਧਿਆਨ ਨਹੀਂ ਕੀਤਾ ਇਸ ਕਰਕੇ ਨਹੀਂ ਕਿ ਪਤਾ ਨਹੀਂ ਲੱਗਿਆ ਪਤਾ ਸੀ ਕਿ ਕਹਾਰਿਆ ਹੋਇਆ ਬਾਦਸ਼ਾਹ ਖੜੋਤਾ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਨਜ਼ਰ ਦੇ ਵਿੱਚ ਜਿੱਤੇ ਜਾਂ ਹਾਰੇ ਬਾਦਸ਼ਾਹ ਦੀ ਕੋਈ ਐਹਮੀਅਤ ਨਹੀਂ ਸੀ ਕਿਉਂ ਕਿਉਂਕਿ ਉਹ ਹੰਕਾਰ ਚਾਇਆ ਸੀ ਹੰਕਾਰ ਨਾਲ ਲੈ ਕੇ ਆਇਆ ਸੀ ਤੇ ਜਦੋਂ ਉਹਨੇ ਗੁੱਸੇ ਦੇ ਵਿੱਚ ਧੰਗ ਗੁਰੂ ਅੰਗਦ ਦੇਵ ਜੀ ਮਹਾਰਾਜ ਤੇ ਉਹਦੇ ਤਲਵਾਰ ਦੇ ਮੋਢ ਨੂੰ ਹੱਥ ਪਾਇਆ ਤੇ ਧੰਗ ਗੁਰੂ ਅੰਗਦ ਦੇਵ ਜੀ ਮਹਾਰਾਜ ਕਹਿਣ ਲੱਗੇ ਓ ਹਮਾਯੂ ਗੱਲ ਸੁਣ ਜਿੱਥੇ ਤੇਰੇ ਤਲਵਾਰ ਦੇ ਦਸ ਨੂੰ ਹੱਥ ਪੈਣਾ ਚਾਹੀਦਾ ਸੀ ਉਥੇ ਤੂੰ ਭੱਜ ਆਇਆ ਮੈਦਾਨ ਦੇ ਵਿੱਚੋਂ ਇਥੇ ਗੁਰੂ ਨਾਨਕ ਸਾਹਿਬ ਦੇ ਘਰ ਦੇ ਅੱਗੇ ਆ ਕੇ ਤੂੰ ਤਲਵਾਰ ਦੇ ਦਸ ਨੂੰ ਹੱਥ ਪਾਉਣ ਦੀ ਹਿੰਮਤ ਕਰਦਾ ਜੇਡਾ ਗਲੇਰ ਸਿੰਘ ਤੇ ਜਾ ਕੇ ਭਿੜਦਾ ਲੋਧੀ ਰਾਜਿਆਂ ਦੇ ਨਾਲ ਤੂੰ ਕਹਿ ਰੇ ਕੁਸਦਲੈਂ ਇਹ ਗੱਲ ਕਹਿਣ ਦੀ ਹਿੰਮਤ ਕੌਣ ਕਰ ਸਕੇ ਤਨ ਗੁਰੂ ਅੰਗਦ ਦੇ ਜੀ ਮਹਾਰਾਜ ਤੇ ਜਦੋਂ ਤੁਹਾਨੂੰ ਗੁਰੂ ਅਮਰਦਾਸ ਜੀ ਮਹਾਰਾਜ ਦਾ ਸਮਾ ਆਇਆ ਤੇ ਉਹਨਾਂ ਨੇ ਅਕਬਰ ਦੀ ਪਰਵਾਹ ਨਹੀਂ ਕੀਤੀ ਅਕਬਰ ਖੁਦ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਦੇ ਕਦਮਾਂ ਦੇ ਵਿੱਚ ਚੱਲ ਕੇ ਆਇਆ ਤੇ ਜਦੋਂ ਚੱਲ ਕੇ ਆਇਆ ਤੇ ਦੇਖਿਆ ਗੁਰੂ ਅਮਰਦਾਸ ਜੀ ਪਾਤਸ਼ਾਹ ਦੀ ਦਰਿਆ ਦੇ ਨਹੀਂ ਔਰ ਪ੍ਰਵੰਗ ਇਹ ਜਿਹੜਾ ਵੀ ਗੁਰੂ ਅਮਰਦਾਸ ਜੀ ਮਹਾਰਾਜ ਨੂੰ ਮਿਲਣਾ ਹੁੰਦਾ ਹੈ ਪਹਿਲੋਂ ਪੰਗਲ ਚ ਪ੍ਰਸ਼ਾਦਾ ਛਕਦਾ ਫਿਰ ਗੁਰੂ ਅਮਰਦਾਸ ਜੀ ਦੇ ਦਰਸ਼ਨ ਹੁੰਦੇ ਨੇ ਔਰ ਗੁਰੂ ਅਮਰਦਾਸ ਜੀ ਮਹਾਰਾਜ ਦੇ ਦਰਬਾਰ ਦੇ ਵਿੱਚ ਅਕਬਰ ਨੂੰ ਵੀ ਦਰਸ਼ਨ ਕਰਨ ਤੋਂ ਪਹਿਲਾਂ ਪੰਗਤ ਜਿਵੇਂ ਬੈ ਕੇ ਪ੍ਰਸ਼ਾਦਾ ਛਕਣਾ ਪਿਆ ਬੜਾ ਪ੍ਰਭਾਵਿਤ ਹੋਇਆ ਕਹਿੰਦਾ ਮਹਾਰਾਜ ਮੈਂ ਜ਼ਕੀਰ ਲਵਾਉਣਾ ਚਾਹੁੰਦਾ ਹਾਂ ਜਾਇਦਾਦ ਲਵਾਉਣਾ ਚਾਹੁੰਦਾ ਹਾਂ ਤੁਹਾਡੇ ਨਾਮ ਤਾਂ ਗੁਰੂ ਅਮਰਦਾਸ ਜੀ ਮਹਾਰਾਜ ਕਹਿਣ ਲੱਗੇ ਸਰਕਾਰ ਦੀਆਂ ਜਾਇਦਾਦਾਂ ਦੇ ਨਾਲ ਗੁਰੂ ਕੇ ਲੰਗਰ ਨਹੀਂ ਚੱਲਦੇ ਗੁਰੂ ਕੇ ਪ੍ਰਬੰਧ ਨਹੀਂ ਚੱਲਦੇ ਤੁਝੇ ਖੁਸ਼ ਹੈ ਤੇ ਫਿਰ ਸਾਡੀਆਂ ਕੁਝ ਗੱਲਾਂ ਨੇ ਤੈਨੂੰ ਪਰਵਾਣ ਕਰਨੀਆਂ ਪੈਣਗੀਆਂ ਕਹਿੰਦਾ ਮਹਾਰਾਜ ਦੱਸੋ ਕਹਿੰਦਾ ਜਜ਼ੀਆ ਹਟਾ ਦਿਓ ਤੇ ਧਾਨਾ ਗੁਰੂ ਅਮਰਦਾਸ ਜੀ ਮਹਾਰਾਜ ਨੇ ਅਕਬਰ ਨੂੰ ਕਿਹਾ ਜਜ਼ੀਆ ਹਟਾ ਦਿਓ ਕਿਸਾਨਾਂ ਦੇ ਕਰਜ਼ੇ ਮaaf ਕਰ ਦਿਓ ਮਾਮਲੇ ਕਰਜ਼ੇ ਦੀ ਮਾਮਲੇ ਮaaf ਕਰ ਦਿਓ ਕਹਿਣ ਲੱਗਾ ਸਤਿਵੰਤ ਜੀ ਪਰ ਮਹਾਰਾਜ ਇੱਕ ਬੇਨਤੀ ਹੈ ਕਹਿੰਦੇ ਕਿ ਕਹਿੰਦਾ ਮਹਾਰਾਜ ਜਜ਼ੀਆ ਹਟਾਉਣਾ ਖਤਮ ਕਰਨਾ ਇਹ ਬਹੁਤ ਔਖੀ ਗੱਲ ਹੈ ਕਿਉਂਕਿ ਬਹੁਤ ਸਾਰੇ ਕਟੜਪੰਥੀ ਮੌਲਾਣੇ ਜਿਹੜੇ ਆ ਉਹ ਸਹਿਮਤ ਨਹੀਂ ਹੋਣਗੇ ਪਰ ਹਾਂ ਮੈਂ ਇੱਕ ਗੱਲ ਜ਼ਰੂਰ ਕਰ ਸਕਦਾ ਜਿਹੜਾ ਥੋੜਾ ਨਾਮ ਲਊਗਾ ਕਮਾਈ ਗੁਰੂ ਅਮਰਦਾਸ ਜੀ ਮਹਾਰਾਜ ਦਾ ਸੇਖਾ ਉਹਦੇ ਤੋਂ ਜੱਦੀਆ ਨਹੀਂ ਲਿਆ ਜਾਊਗਾ ਧੰ ਗੁਰੂ ਅਮਰਦਾਸ ਜੀ ਮਹਾਰਾਜ ਨੇ ਯਾਤਰਾ ਪ੍ਰਾਰੰਭ ਕਰ ਦਿੱਤੀ ਕਿੱਥੋਂ ਦੀ ਕੁਰਖੇਤਰ ਦੀ ਹਰਦਵਾਰ ਦੀ ਇਹ ਨਹੀਂ ਸੀਗਾ ਗੁਰੂ ਅਮਰਦਾਸ ਜੀ ਮਹਾਰਾਜ ਦੀ ਕੋਈ ਆਸਥਾ ਸੀ ਜਿਨ੍ਹਾਂ ਦੀ ਆਸਥਾ ਸੀ ਉਹਨਾਂ ਨੂੰ ਉਸ ਤੀਰਥ ਦੇ ਬਿਨਾਂ ਜੱਦੀਏ ਤੋਂ ਪਹੁੰਚਾਉਣ ਵਾਸਤੇ ਗੁਰੂ ਅਮਰਦਾਸ ਜੀ ਮਹਾਰਾਜ ਨੇ ਯਾਤਰਾ ਸ਼ੁਰੂ ਕੀਤੀ। ਔਰ ਬਾਣੀ ਦੇ ਵਿੱਚ ਵੀ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਇਸ ਦਾ ਉਲੇਖ ਕੀਤਾ ਹੈ। ਵੱਡਾ ਕਾਫਲਾ ਸੰਿਆਸੀ, ਵਿਹੰਗੰ, ਜੋਗੀ, ਸਾਧੂ, ਸੰਤ ਬਹਾਤਮਾ Hindu ਧਰਮ ਦੇ ਜਿੰਨੇ ਵੀ ਸੀ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਨਾਲ ਚੱਲੇ ਜਦੋਂ 나ਗੇ ਦੇ ਉੱਤੇ ਪੁੱਛਿਆ ਜਾਂਦਾ ਸੀ ਨਾ ਕਿ ਜੱਦੀਆ ਕਹਿੰਦੇ ਜੀ ਧੰਗੁਰੂ ਅਮਰਦਾਸ ਜੀ ਦੇ ਸਿੱਖਾਂ ਕਹਿੰਦੇ ਜਾਓ ਇਹ ਧੰਗੁਰੂ ਅਮਰਦਾਸ ਜੀ ਮਹਾਰਾਜੀ ਦੀ ਪਟੀ ਦੇ ਸ ਧੰਗੁਰੂ ਰਾਮਦਾਸ ਪਾਤਸ਼ਾਹ ਦਾ ਸਮਾਂ ਆਇਆ ਧੰਗੁਰੂ ਰਾਮਦਾਸ ਪਾਤਸ਼ਾਹ ਦੇ ਸਮੇਂ ਵੀ ਅਕਬਰ ਜਿਹੜਾ ਸੀ ਉਹ ਅਦੀਪਤਾ ਨਾਲ ਰਿਹਾ ਧੰਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸਮਾਂ ਆਇਆ ਜਹਾਂਗੀਰ ਬੈਠਾ ਤਖਤ ਦੇ ਉੱਤੇ ਜਿਹੜਾ ਬੜਾ ਬੜਾ ਮਹੱਤਮਿਕ ਮੁੱਤ ਸੀ ਸੀ ਮਤਸਬੀ ਸੀ ਧੰਗੁਰੂ ਅਰਜਨ ਦੇਵ ਜੀ ਮਹਾਰਾਜ ਛੁਕੇ ਨਹੀਂ ਦਤੀਆਂ ਤਵੀਆਂ ਦੇ ਉੱਤੇ ਬੈਠੇ ਤੇ ਪਹਿਲੀ ਵਾਰ ਫੇਰ ਜੇ ਲੋਕਾਂ ਦੇ ਮਨਾਂ ਦੇ ਵਿੱਚ ਕਿਸੇ ਭਰਮ ਨੂੰ ਤੋੜਿਆ ਤੇ ਇਹ ਨਾ ਮੁਗਲਾਂ ਨੂੰ ਹਰਾਇਆ ਨਹੀਂ ਜਾ ਸਕਦਾ ਤੇ ਉਹ ਮੀਰੀ ਪੀਰੀ ਦੇ ਬਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜਿਨ੍ਹਾਂ ਨੇ ਚਾਰ ਯੁੱਧ ਲੜ ਕੇ ਲੋਕਾਂ ਦੇ ਮਨਾਂ ਦੇ ਵਿੱਚ ਪਏ ਹੋਏ ਭਰਮ ਨੂੰ ਤੋੜ ਦਿੱਤਾ ਕਿ ਇਹ ਮੁਗਲ ਐਡੇ ਵੀ ਸ਼ਕਤੀਸ਼ਾਲੀ ਨਹੀਂ ਤੇ ਇਹਨਾਂ ਨੂੰ ਹਰਾਇਆ ਨਾ ਜਾ ਸਕਦੇ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤਾਨੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹਨਾਂ ਮੁਗਲਾਂ ਨੂੰ ਧੂੜ ਚਟਾਈ 14 ਜੰਗਾਂ ਲੜ ਕੇ ਤੇ ਫਿਰ ਐਸਾ ਖਾਲਸਾ ਪੈਦਾ ਕੀਤਾ ਕਿ ਉਸ ਨੇ ਭਾਰਤ ਦੀ ਧਰਤੀ ਦੇ ਉੱਤੇ ਮੁਗਲਾਂ ਦੇ ਪੈਰ ਨਹੀਂ ਲਗਣ ਦਿੱਤੇ ਬੜੇ ਸ਼ਕਤੀਸ਼ਾਲੀ ਕਹਾਉਂਦੇ ਸੀ ਬੜੇ ਸ਼ਕਤੀਸ਼ਾਲੀ ਪਰ ਪੰਜਾਬ ਦੀ ਧਰਤੀ ਤੇ ਉੱਤੇ ਗੁਰੂ ਨਾਨਕ ਸਾਹਿਬ ਦਾ ਸਿੱਖ ਹੀ ਇੱਕ ਐਸਾ ਯੋਧਾ ਪੈਦਾ ਹੋਇਆ ਜਿਨੇ ਦਸੇ ਗੁਰੂ ਸਹਿਬਾਨਾਂ ਦਾ ਥਾਪੜਾ ਲੈ ਕੇ 700 ਸਾਲ ਪੁਰਾਣੇ ਮੁਗਲ ਰਾਜ ਦੀਆਂ ਜੜਾਂ ਜਿਹੜੀਆਂ ਸੀ ਉਹ ਡਾਉ ਪੱਡ ਦਿੱਤੀਆਂ ਜਿਵੇਂ ਗਿੱਲੀ ਮਿੱਟੀ ਦੇ ਵਿੱਚ ਉਹ ਕੀ ਹੋਈ ਤੱਬ ਜਿਹੜੀ ਆ ਉਹ ਪੁੱਟ ਕੇ ਸੁੱਟੀ ਜਾਂਦੀ। ਸ਼੍ਰੋਮਣੀ ਅਕਾਲੀ ਪੰਥ ਬੁੱਢਾ ਦਲ ਉਸ ਦੌਰ ਦੇ ਵਿੱਚ ਪੈਦਾ ਹੋਇਆ ਜਿਸ ਦੌਰ ਦੇ ਵਿੱਚ ਸਿੱਖਾਂ ਕੋਲੇ ਨਾ ਘਰ ਸੀ ਨਾ ਕਾਂਸੀ ਸੀ ਨਾ ਜ਼ਮੀਨ ਸੀ ਨਾ ਜਾਇਦਾਦ ਸੀ। ਬਾਬਾ ਬਨੂਦਾ ਸਿੰਘ ਵਰਗੇ ਬਾਬਾ ਕਾਨ ਸਿੰਘ ਵਰਗੇ ਜੋਧੇ ਜੇ ਨਾਲੇ ਸ਼ਰੋਮਣੀ ਅਕਾਲੀ ਪੰਥ ਗੁੱਡਾ ਦਲ ਦੀ ਅਗਵਾਈ ਦੇ ਵਿੱਚ ਨਾ ਸਿਰਫ ਜੰਗਾਂ ਲੜੀਆਂ ਬਲਕਿ ਐਸੀਆਂ ਲੀਹਾਂ ਵਾ ਦਿੱਤੀਆਂ ਐਸੀਆਂ ਨਿਯੋਨ ਕਰ ਦਿੱਤੀਆਂ ਬਾਅਦ ਵਿੱਚ ਉਹਨਾਂ ਨਿਯੋਨ ਦੇ ਉੱਤੇ ਖਾਲਸਾ ਪੰਥ ਨੇ ਰਾਜ ਦੀ ਜਿਹੜੀ ਹੈ ਉਹ ਉਸਾਰੀ ਕੀਤੀ ਅਸੀਂ ਮਾਨ ਕਰਦੇ ਆ ਨਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਉੱਤੇ ਇਹ ਗੱਲ ਚੇਤੇ ਰੱਖਿਓ ਸ਼ੇਰ-ਏ-ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਸੀ ਉਹਦੀਆਂ ਨੀਹਾਂ ਜਿਹੜੀਆਂ ਸੀ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਯੋਧੇ ਤੇ ਸ਼ਰੋਮਣੀ ਅਕਾਲੀ ਪੰਥ ਪੁੱਢਾ ਦਲ ਦੇ ਯੋਧਿਆਂ ਨੇ ਉਹ ਨੀਹਾਂ ਜਿਹੜੀਆਂ ਉਹ ਕਾਇਮ ਕੀਤੀਆਂ ਸਨ ਖਾਲਸਾ ਰਾਜ ਇਹਨਾਂ ਯੋਧਿਆਂ ਦੀਆਂ ਪਾਈਆਂ ਹੋਈਆਂ ਨੀਹਾਂ ਦੇ ਉੱਤੇ ਹੀ ਉਸਰਿਆ ਸੀ ਸਾਧ ਸੰਗਤ ਅੱਜ ਸਾਨੂੰ ਫੇਰ ਇਹੋ ਜਿਹੇ ਜੋੜਿਆਂ ਤੋਂ ਪ੍ਰੇਰਣਾ ਲੈਣ ਦੀ ਭੱਟੀ ਲੋੜ ਹੈ ਔਰ ਗੁਰੂ ਸਾਹਿਬਾਨਾਂ ਦੀ ਇਤਿਹਾਸ ਤੋਂ ਭੱਟੀ ਸੇਧ ਲੈਣ ਦੀ ਜਿਹੜੀ ਆ ਉਹ ਜ਼ਰੂਰਤ ਹੈ ਮੈਂ ਸ਼ਰੋਣੀ ਅਕਾਲੀ ਪੰਥ ਗੁੱਡਾ ਗੱਲ ਦੇ ਵਜ਼ੂਦਾ ਜਥੇਦਾਰ ਪੰਥ ਰਤਨ ਪੰਥ ਸੇਵਕ ਬਾਬਾ ਬਲਵੀਰ ਸਿੰਘ ਕੀ ਮਾਰਕੋਟ ਸਿੰਘ ਸਾਹਿਬ ਜੀ ਜੋ ਇੱਥੇ ਹਾਜ਼ਰ ਨੇ ਨਾਮਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਉਹਨਾਂ ਨੇ ਆਪ ਕੀਤੇ ਰੂਬਰੂ ਹੋਣ ਦਾ ਮਾਨ ਬਖਸ਼ਿਆ ਔਰ ਆਪ ਸਾਰੀ ਸੰਗਤ ਲਈ ਬਹੁਤ ਬਹੁਤ ਧੰਨਵਾਦ ਬੜੀਆਂ ਸਤਕਾਰਤ ਹਸਤੀਆਂ ਅੱਜ ਦੇ ਇਸ ਸਮਾਗਮ ਦੇ ਵਿੱਚ ਸਿੰਘ ਸਾਹਿਬਾਨਾ ਸਾਹਿਬ ਸਿੰਘ ਜੀ ਕਲਾਤਾਰੀ ਨੂੰ ਯਾਦ ਕਰਨ ਵਾਸਤੇ ਪਹੁੰਚੀਆਂ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅਨੇ ਸ਼ਬਦ ਪਰਵਾਨ ਕਰਨੇ ਇੱਕ ਵਾਰੀ ਫੇਰ ਸਾਰੀ ਸੰਗਤ ਬাদে ਦੀ ਸ਼ਾਂਤ ਪਾਏ ਹੋ ਜੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਰਮਨਤੂਸ ਬਹੁਤ ਬਹੁਤ ਆਪਾਂ ਦੇ ਸਾਰਿਆਂ ਨੂੰ ਇਹਨਾਂ ਦਾ ਸਰੂਪਾ ਕੋ ਚਿੰਤ ਪ੍ਰਭਾਉ ਵਿਸ਼ਿਸ਼ ਪ੍ਰਭਾਉ ਸਰੂਪਾ ਚੌਂ ਮਾਤਰਾ ਨਿਕਲਾਂ ਮੈਂ ਤੁਹਾਨੂੰ ਦੱਸਦਾ ਹਾਂ ਇੱਕ ਲੋਈ ਸਰੂਪਾ ਹੋ ਲਓ ਬਾਜਕਰ ਕਾਲਾ ਗਿਆ ਯਾਦ ਕਰਦੇ